ਜੀ ਸਾਡੇ ਮਾਨਯੋਗ ਸ੍ਰੀ ਗੁਰਪ੍ਰੀਤ ਸਿੰਘ ਪੁਲਿਸ ਮਾਨਯੋਗ ਸੀਪੀ ਸਾਹਿਬ ਸ੍ਰੀ ਅਬਮਨੂ ਰਾਣਾ ਜੀ ਐਡੀਐਸਪੀ ਸਾਹਿਬ ਸ੍ਰੀ ਗੁਰਵਿੰਦਰबीर ਸਿੰਘ ਐਸਪੀ ਸਾਹਿਬ ਜੀ ਵੱਲੋਂ ਸਖਤ ਅਨੁਸਾਰ ਅਸੀਂ ਕੱਲ ਇੱਕ ਕਰਿਆਨੇ ਦੀ ਦੁਕਾਨ ਨੂੰ ਵਿੱਚ ਇੱਕ ਯੂਗ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚੋਂ ਜਿਹਦੀ ਦੁਕਾਨ ਦੇ ਵਿੱਚ ਅਸੀਂ 110 ਗਟੂ ਫੜੇ ਹੈ ਜੀ ਜੇ ਸੰਬੰਧੀ ਅਸੀਂ ਮਕਦਮਾ ਨੰਬਰ 98 ਮਿਤੀ 19 12 23 ਅੰਡਰ ਸੈਕਸ਼ਨ 188 ਆਈਪੀਸੀ ਥਾਣਾ ਮੋਹਕਮਪੁਰੇ ਵਿੱਚ ਦਰਜ ਕੀਤਾ ਗਿਆ ਹੈ ਤਾਂ ਸਰ ਪਤਾ ਲੱਗਾ ਕਿ ਇਹ ਗੱਟੂ ਪਿੱਛੋਂ ਲੈ ਕੇ ਕਿੱਥੋਂ ਆਇਆ ਜੀ ਇਸ ਬਾਰੇ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ ਇਹਦੇ ਪੁਛਕਿਸ਼ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿੰਨੀ ਕਿੰਨੇ ਸਪਲਾਈ ਹੁੰਗਾਰਾ ਕਰਨੀ ਸੀ ਇਸ ਬਾਰੇ ਅਸੀਂ ਪੁਛਕਿਸ਼ ਕਰ ਰਹੇ ਹਾਂ ਤਾਂ ਸਰ ਪਿੱਛੋਂ ਕਿੰਨੇ ਦਾ ਗੱਟੂ ਲੈ ਕੇ ਆਉਂਦੇ ਨੇ ਤਾਂ ਅੱਗੇ ਕਿੰਨੇ ਦਾ ਇਹਨਾਂ ਦੇ ਵੱਲੋਂ ਵੇਚਿਆ ਜਾਂਦਾ ਪਿੱਛੇ ਇਹ ਕੀਤੀ ਦੇ ਹਿਸਾਬ ਮੈਂ ਲੈ ਕੇ ਹੁੰਦੇ ਆ ਤੇ ਉਹ ਕਾਫੀ ਇਹਨਾਂ ਨੂੰ ਸਸਤਾ ਪੈਂਦਾ ਕਿਉਂ ਤੇ ਇੱਥੇ ਕਾਫੀ ਜਿਆਦਾ ਮਹਿੰਗਾ ਇਹ ਵੇਚਦੇ ਇਸ ਵਿੱਚ ਕਾਫੀ ਮੁਨਾਫਾ ਹੋਣ ਕਰਕੇ ਹੀ ਇਹ ਫਿਰ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਸਰ ਲੋਹੜੀ ਕਰੀਬ ਹੈ ਔਰ ਧੜਾ ਧੜ ਜਿਹੜੇ ਨਹੀਂ ਘਟੂ ਵਿਖਰੇ ਨੇ ਕੀ ਲੱਗਦਾ ਕਿ ਜਿਹੜੇ ਖਰੀਦ ਰਹੇ ਨੇ ਕਿ ਉਹਨਾਂ ਤਾਂ ਵੀ ਕਾਰਵਾਈ ਹੋਏਗੀ ਉਹਨਾਂ ਤੇ ਵੀ ਫੜ ਹੋਏਗੀ ਜਿਸ ਤਰ੍ਹਾਂ ਘਰਾਂ ਦੇ ਵਿੱਚ ਲੈ ਕੇ ਜਾਂਦੇ ਦੋ ਦੋ ਤਿੰਨ ਤਿੰਨ ਘਟੂ ਹਾਂ ਜੀ ਉਹਨਾਂ ਤੇ ਵੀ ਅਸੀਂ ਸਾਡੇ ਕੋਲ ਇਹੋ ਹੀ ਹੁੰਦੀ ਹੈ ਵੀ ਚਲੋ ਪੀਰਨਸ ਨੂੰ ਦੱਸਿਆ ਜਾਵੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਸ ਬੰਦੀ ਰੋਕੋ ਜੇ ਉਹ ਨਹੀਂ ਕਰਦੇ ਤਾਂ ਫਿਰ ਡੈਫੀਨੇਟਲੀ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਸਰ ਕਿੰਨਾ ਸਮਾਂ ਹੋ ਚੁੱਕਾ ਇਹਨਾਂ ਨੂੰ ਗੱਟੂ ਜਿਹੜੇ ਲਿਆ ਕੇ ਆਪਣੀ ਕਰਿਆਨੇ ਦੀ ਦੁਕਾਨ ਤੇ ਵੇਚਦਾ ਪਿਆ ਸੀ ਜਾਂ ਫਿਰ ਰੱਖੇ ਨੇ ਇਹਦੇ ਵਿੱਚ ਕਿਸੇ ਸੀਜ਼ਨ ਦੇ ਵਿੱਚ ਇਹਨੇ ਕੰਮ ਸਟਾਰਟ ਕੀਤਾ ਸੀ ਤੇ ਜਿਹਦੇ ਵਿੱਚ ਤਾਗਾ ਹੀ ਲੈ ਕੇ ਆਇਆ ਸੀ ਜਿਹਨੂੰ ਅਸੀਂ ਰੰਗੇ ਇੱਥੇ ਕਬੂਲ ਲਿਆ ਸਰ ਉਹਨਾਂ ਤੇ ਕਿਹੜੀ ਧਾਰਾ ਲੱਗੇਗੀ ਜਿਹੜੇ ਵੇਚਦੇ ਨੇ ਤੇ ਜਿਹੜੇ ਖਰੀਦਦੇ ਨੇ ਉਹਨਾਂ ਤੇ ਇੱਕ ਸੇਮਿਤ ਧਾਰਾ ਲੱਗੇ ਜਾਂ ਅਲੱਗ-ਅਲੱਗ ਹੋਵੇ ਨੇ ਸੇਮ ਹੀ ਇਹਦੇ ਵਿੱਚ ਆਏਗੀ ਜੀ 188 ਆਪੀਸੀ ਕਿਉਂਕਿ ਇਹਦੇ ਵਿੱਚ ਰੋਕ ਲਗਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਇਸ ਸੰਬੰਧ ਵਿੱਚ ਇੱਕੋ ਹੀ ਧਾਰਾ ਹੀ ਹੁੰਦੀ ਹੈ ਜੀ ਤਸਲ ਸੀਐਮ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਐਲਾਨ ਕੀਤਾ ਗਿਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਕੋਈ ਪਤੰਗ ਬਾਜੀ ਚਾਈਨਾ ਡੋਰ ਦੇ ਨਾਲ ਕਰਦਾ ਤਾਂ ਉਹਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਤਾਂ ਕਿੰਨੇ ਸਾਲ ਦੀ ਸਜ਼ਾ ਹੋਏਗੀ ਜੀ ਇਸ ਮਾਮਲੇ ਦੇ ਵਿੱਚ ਵੇਖੋ ਇਹ ਤੇ ਮਾਨ ਜੋ ਕੋਰਟ ਹੀ ਡਿਸਾਈਡ ਕਰੇਗੀ ਵੀ ਕਿੰਨੀ ਉਹਨੂੰ ਸਾਲ ਦੀ ਸਜ਼ਾ ਆਏਗੀ ਅਸੀਂ ਤੇ ਤੇ ਖਲਾਫ ਪ੍ਰੋਪਰ ਐਵੀਡੈਂਸ ਕਰਕੇ ਤੇ ਮਾਨ ਜੋ ਕੋਰਟ ਦੇ ਵਿੱਚ ਇਹ ਕੇਸ ਭੇਜਦੇ ਨਾਲ ਹੁੰਦਾ ਹੈ ਕਿਉਂਕਿ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆndੀਆਂ ਨੇ ਕਿਉਂਕਿ ਜਾਨਾਂ ਵੀ ਜਾ ਚੁੱਕੀਆਂ ਨੇ ਜ਼ਿਆਦਾਤਰ ਜਾਨਵਰ ਵੀ ਇਸ ਚਾਈਨਾ ਡੋਰ ਦੇ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋ ਰਹੇ ਨੇ ਹਾਂਜੀ ਕਾਫੀ ਇਸ ਚਾਈਨਾ ਡੋਰ ਦਾ ਤਾਂ ਕਾਫੀ ਨੁਕਸਾਨ ਆ ਤਾਂ ਹੀ ਫਿਰ ਇਸ ਤੇ پابੰਦੀ ਲੱਗੀ ਹੈ ਜੀ ਪ੍ਰੋਪਰ ਵੀ ਕੋਈ ਵੀ ਇਸ ਦੇ ਨਾਲ ਟੰਗਬਾਜੀ ਨਹੀਂ ਕਰੇਗਾ ਜੀ ਲੋੜੀ ਤੋਂ ਪਹਿਲਾਂ ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਨੂੰ ਇਹਦੇ ਵਿੱਚ ਇਹੋ ਹੀ ਵੀ ਤੁਸੀਂ ਜਿਹੜੀ ਆਮ ਜਿਹੜੀ ਧਾਗੇ ਵਾਲੀ ਜਿਹੜੀ ਡੋਰ ਹੈ ਉਹਦੇ ਨਾਲ ਤੁਸੀਂ ਆਪਣੀ ਟੰਗਬਾਜੀ ਕਰੋ ਤੇ ਇਹ ਚਾਈਨਾ ਕੋ ਡੋਰ ਤੋਂ ਵੱਧ ਵੱਧ ਗਰੇਜ ਕੀਤਾ ਜਾਵੇ ਤਾਂ ਕਿ ਕੋਈ ਅਣਸਖਾਵੀ ਜਿਹੜੀ ਘਟਨਾ ਜਿਹੜੀ ਨਾ ਵਾਪਰ ਸਕੇ ਜੀ